ਤੇਰੇ ਦਰੋਂ ਮਿਲਦਾ ਸਹਾਰਾ ਸਾਰੇ ਜੱਗ ਨੂੰ, ਰੱਬ ਦੇ ਪਿਆਰੇ ਲੱਭ ਲੈਂਦੇ ਇਥੋਂ ਰੱਬ ਨੂੰ।
ਤੇਰੇ ਦਰੋਂ ਮਿਲਦਾ ਸਹਾਰਾ ਸਾਰੇ ਜੱਗ ਨੂੰ, ਰੱਬ ਦੇ ਪਿਆਰੇ ਲੱਭ ਲੈਂਦੇ ਇਥੋਂ ਰੱਬ ਨੂੰ।
ਤੇਰੇ ਦਰੋਂ ਮਿਲਦਾ ਸਹਾਰਾ ਸਾਰੇ ਜੱਗ ਨੂੰ, ਰੱਬ ਦੇ ਪਿਆਰੇ ਲੱਭ ਲੈਂਦੇ ਇਥੋਂ ਰੱਬ ਨੂੰ।
ਤੇਰੇ ਦਰੋਂ ਮਿਲਦਾ ਸਹਾਰਾ ਸਾਰੇ ਜੱਗ ਨੂੰ, ਰੱਬ ਦੇ ਪਿਆਰੇ ਲੱਭ ਲੈਂਦੇ ਇਥੋਂ ਰੱਬ ਨੂੰ।
ਕੁਲਬੀਰ ਅਰਦਾਸ ਕਰਦਾ, ਕੁਲਬੀਰ ਅਰਦਾਸ ਕਰਦਾ, ਤੇਰੇ ਦਰ ਉੱਤੇ ਆਣ ਪਾਤਸ਼ਾਹ।
ਝੋਲੀ ਰਹਿਮਤਾਂ ਦੀ ਖੈਰ ਪਾ ਦਿਓ ਮੇਰੇ ਸੋਢੀ ਸੁਲਤਾਨ ਪਾਤਸ਼ਾਹ। ਝੋਲੀ ਰਹਿਮਤਾਂ ਦੀ ਖੈਰ ਪਾ ਦਿਓ ਮੇਰੇ ਸੋਢੀ ਸੁਲਤਾਨ ਪਾਤਸ਼ਾਹ।